ਇਹ ਹੈ ਜੀ ਆਪਣਾ ਬੁਲਟੀ ਮੋਟਰਸਾਈਕਲ ਤੇ ਛਿੱਟੇ ਪਾ ਪਾ ਇਹਨੇ ਕੱਪੜਿਆਂ ਦਾ ਕਰਤਾ ਜੀ ਬਹੁਤ ਮੰਦਾ ਹਾਲ। ਹੁਣ ਲਾਉਣ ਜਾ ਰਹੇ ਇਹਨੂੰ ਮਰਗਾੜ ਤੇ ਬਾਈ ਜੀ ਆ ਡਰਿਲ ਦੇ ਨਾਲ ਛੇਕ ਮਾਰਨਾ ਪੈ ਗਿਆ ਆਪਾਂ ਨੂੰ ਸ਼ੋਕਰ ਸਪੋਰਟ ਤੇ ਥੱਲੇ, ਤੇ ਛੇਕ ਸ਼ੂਕ ਕਰਕੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ ਕਿੱਦਾਂ ਕਿੱਦਾਂ ਆਪਾਂ ਬੁਲਟ ਦਾ ਹੀ ਮਰਗਾਟ ਇਹਨੂੰ ਫਿੱਟ ਕੀਤਾ। ਇਹ ਬੁਲਟੀ ਮੋਟਰਸਾਈਕਲ ਆਪਾਂ ਜਿਹੜਾ ਬਣਾਇਆ ਹੋਇਆ, ਤੁਹਾਨੂੰ ਪਤਾ ਆ, ਅੱਧਾ ਬੁਲਟ ਤੇ ਅੱਧਾ ਹੋਂਡਾ। ਇਹਨੂੰ ਨਾਂ ਆਪਾਂ ਰੱਖਿਆ ਇਹਦਾ ਬੁਲਟੀ। ਤੇ ਆ ਬਹੁਤ ਕਹਿ ਲਓ ਵੀ ਜਿਹੜਾ ਓਰੀਜਨਲ ਸਟੀਲ ਆ ਨਾ, ਓਰੀਜਨਲ ਹੀ ਬਾਈ ਜੀ, ਡਰਿਲ ਨੂੰ ਵੀ ਪਤਾ ਲੱਗਦਾ ਵੀ ਛੇਕ ਕੱਢਣਾ ਤੇ ਕੱਢਣਾ ਕਿੱਦਾਂ ਆ। ਤੇ ਆਪਾਂ ਕਹਿ ਦਈਏ ਨਾ ਵੀ ਬਾਈ ਓਰੀਜਨਲ ਲੋਹੇ ਦੇ ਵਿੱਚ ਤਾਂ ਦੇਸੀ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਉਸ ਤੋਂ ਬਾਅਦ ਤੁਹਾਨੂੰ ਸਾਰਾ ਆਪਾਂ ਹੌਲੀ ਹੌਲੀ ਦਿਖਾਵਾਂਗੇ ਵੀ ਕਿੱਦਾਂ ਕਿੱਦਾਂ ਆਪਾਂ ਇਹਦਾ ਮਰਗਾੜ ਲਾਇਆ ਹੈ ਨਾ, ਕਿਵੇਂ ਕਿਵੇਂ ਬਿੱਟ ਵੀ ਠੰਡਾ ਕਰਨਾ ਪੈ ਰਿਹਾ ਸੀਗਾ, ਕਿਉਂਕਿ ਬਿੱਟ ਜਿਹੜਾ ਤੁਹਾਨੂੰ ਪਤਾ ਜੇ ਆਪਾਂ ਜ਼ਿਆਦਾ ਗਰਮ ਕਰਕੇ ਚਲਾ ਦਈਏ ਤਾਂ ਮੂਹਰੇ ਨੀਲਾ ਫਿਰ ਜਾਂਦਾ। ਉੱਦਾਂ ਤਾਂ ਓਰੀਜਨਲ ਬਿੱਟ ਰੱਖੇ ਆਪਾਂ, ਪਰ ਫਿਰ ਵੀ ਹੈ ਨਾ ਸੇਫਟੀ ਤਾਂ ਸੇਫਟੀ ਆ ਬਾਈ। ਤੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ, ਸਾਰੀ ਐਂਡ ਤੱਕ ਦੇਖਿਓ, ਤੁਹਾਨੂੰ ਪਤਾ ਲੱਗੇ ਹੈ ਨਾ ਕਿੱਦਾਂ ਕਿੱਦਾਂ ਜੁਗਾੜ ਲਾਇਆ ਆਪਾਂ, ਕਿਉਂਕਿ ਸਾਡੇ ਜੁਗਾੜ ਬਾਈ ਆਪਾਂ ਬੜੇ ਸੋਚ ਕੇ ਲਾਈਦੇ ਵੀ ਹੈ ਨਾ ਕੋਈ ਕਸਰ ਨਾ ਰਹਿ ਜਾਏ। ਤੇ ਛੇਕ ਹੋ ਗਿਆ, ਉਸ ਤੋਂ ਬਾਅਦ ਫਿਰ ਮਰਗਾੜ ਕੀਤਾ ਜੀ ਫਿੱਟ ਆ, ਪੱਤੀਆਂ ਲਾਤੀਆਂ ਆਪਾਂ ਓਰੀਜਨਲ ਟਾਈਪ ਹੀ, ਵੀ ਇਹਨੂੰ ਆਪਾਂ ਕਿਸੇ ਵੇਲੇ ਵੀ ਰਿਮੂਵ ਕਰ ਸਕਦੇ ਹਾਂ, ਕਿਸੇ ਵੇਲੇ ਵੀ ਲਾ ਸਕਦੇ ਹਾਂ ਨਾ। ਬੋਲਟ ਸਿਸਟਮ ਕੀਤਾ ਆ, ਵੈਲਡਿੰਗ ਦਾ ਕੰਮ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ ਹੈ ਨਾ। ਤੇ ਬਾਬੇ ਨਾਨਕ ਦੀ ਮਿਹਰ ਨਾਲ ਚਲੋ ਸਾਰੇ ਕੰਮ ਕਰ ਲਈਦੇ ਮਾੜੇ ਮੋਟੇ ਆਪ ਹੀ, ਕੋਈ ਵੀ ਚੀਜ਼ ਇੱਦਾਂ ਦੀ ਫਿੱਟ ਕਰਨੀ ਆ, ਕੁਝ ਵੀ ਹੈ ਨਾ, ਕਿਉਂਕਿ ਯਾਰ ਤੁਹਾਨੂੰ ਪਤਾ ਗੱਡੀਆਂ ਦਾ ਕੰਮ ਆ ਬਾਈ, ਬਾਹਰੋਂ ਕਰਾਉਣਾ ਪੈ ਜਾਏ ਤਾਂ ਬੜਾ ਔਖਾ ਹੈ ਨਾ। ਕਈ ਵਾਰੀ ਛੋਟਾ ਜਿਹਾ ਟਾਂਕਾ ਹੀ ਹੁੰਦਾ, ਕਿੱਥੇ ਬੰਦਾ ਗੱਡੀ ਲੈ ਕੇ ਜਾਵੇ ਹੈ ਨਾ। ਇਸ ਲਈ ਚਲੋ ਆਪ ਹੀ ਕਰ ਲਈਦਾ ਸਾਰਾ ਕੁਛ ਹੈ ਨਾ। ਤੇ ਆ ਪੱਤੀਆਂ ਦੋਨੇ ਪਾਸੇ ਸੇਮ ਇੱਦਾਂ ਲਾਈਆਂ, ਮੂਹਰੇ ਉਹ ਛੇਕ ਜਿਹੜਾ ਕੱਢਿਆ ਉਹਦੇ 'ਚ ਮਰਗਾੜ ਫਿੱਟ ਹੋ ਗਿਆ ਹੈ ਨਾ। ਤੇ ਉਸ ਤੋਂ ਬਾਅਦ ਕੀ ਥੋੜ੍ਹਾ ਜਿਹਾ ਆਪਾਂ ਨੂੰ ਸ਼ੋਕਰ ਚੱਕਣਾ ਪੈਣਾ ਸੀ, ਸ਼ੋਕਰ ਅਸੀਂ ਆਪੇ ਹੀ ਅਪ ਡਾਊਨ ਕਰ ਲਈਦਾ। ਇਹਨੂੰ ਥੋੜ੍ਹਾ ਜਿਹਾ ਵਧਾਉਣਾ ਪੈਂਦਾ ਉੱਤੋਂ ਨਾ, ਜਿੱਥੇ ਇਹਦਾ ਬੋਲਟ ਲੱਗਦਾ ਨਾ ਉੱਥੋਂ ਥੋੜ੍ਹਾ ਜਿਹਾ ਵਧਾਉਣਾ ਘਟਾਉਣਾ ਪੈਂਦਾ ਹੁੰਦਾ। ਤੇ ਮੋਟਰਸਾਈਕਲ ਚੱਕਣਾ ਪੈਣਾ ਸੀ, ਮੈਂ ਕਿਹਾ ਵੀ ਚੱਕ ਲਈਏ ਨਾ, ਮੁੜ ਕੇ ਫਿਰ ਮਰਗਾੜ ਠੁਕੂਗਾ, ਕੋਈ ਫਾਇਦਾ ਨਹੀਂ ਹੈਗਾ ਹੈ ਨਾ। ਤੇ ਫਿਰ ਸ਼ੋਕਰ ਵੀ ਆਪਾਂ ਵੱਢ ਲਿਆ, ਸ਼ੋਕਰ ਵੱਢਣ ਤੋਂ ਬਾਅਦ ਇਹਨੂੰ ਵਧਾ ਕੇ ਸ਼ੋਕਰ ਫਸਾ ਤਾ ਜੀ ਵਿੱਚ, ਤੇ ਮਰਗਾੜ ਦੀ ਕੱਸਣ ਦੀ ਵਾਰੀ ਆ ਗਈ ਹੈ ਨਾ। ਕਿਉਂਕਿ ਇਹ ਜਿਹੜਾ ਮਰਗਾੜ ਆ ਨਾ ਬਾਈ ਜੀ, ਕਿਸੇ ਵੀ ਚੀਜ਼ ਦਾ ਆਪਾਂ ਜਦੋਂ ਦੂਜੀ ਦਾ ਦੂਜੀ ਨੂੰ ਚੀਜ਼ ਲਾਉਂਦੇ ਨਾ, ਤੇ ਉਹਦੇ ਵਿੱਚ ਬੜਾ ਕੁਝ ਦੇਖਣਾ ਪੈਂਦਾ, ਕਿਉਂਕਿ ਆਪਾਂ ਇਹਨੂੰ ਟਾਇਰ 'ਤੇ ਸੈੱਟ ਕੀਤਾ, ਟਾਇਰ ਦੇ ਨਾਲ ਉੱਪਰ ਥੱਲੇ ਜਾਊਗਾ। ਇਹਨੂੰ ਬਾਡੀ ਨਾਲ ਨਹੀਂ ਆਪਾਂ ਫਿਕਸ ਕੀਤਾ, ਝੂਲੇ ਨਾਲ ਕੀਤਾ ਕਿ ਇਹ ਟਾਇਰ ਨੂੰ ਕਵਰ ਕਰੇ ਬਸ, ਕਿਉਂਕਿ ਫਿਰ ਨਹੀਂ ਤਾਂ ਆਪਣੇ ਮਾਡਲ 'ਚ ਕੁਛ ਅਲੱਗ ਨਹੀਂ ਨਾ ਆਉਣਾ ਸੀ। ਜੇ ਆਪਾਂ ਇਹਨੂੰ ਉੱਪਰ ਕਰ ਦਿੰਦੇ ਫਿਰ ਉਹ ਐਵੇਂ ਦੋਗਲੀ ਜਿਹੀ ਚੀਜ਼ ਲੱਗਣੀ ਸੀਗੀ। ਤੇ ਮਰਗਾੜ ਆਪਾਂ ਫਿਰ ਬਾਈ ਜਿਹੜਾ ਨਾ ਫਿੱਟ ਕੀਤਾ ਆ ਥੱਲੇ ਚਿਮਟੇ ਦੇ ਨਾਲ, ਤੇ ਹੁਣ ਝੂਲੇ ਨਾਲ ਸੌਰੀ। ਤੇ ਹੁਣ ਦੇਖਿਓ ਤੁਸੀਂ, ਬਾਕੀ ਤੁਹਾਨੂੰ ਆਪਾਂ ਜਿਹੜਾ ਸਾਰਾ ਵੀਡੀਓ ਦੇ ਵਿੱਚ ਹੈ ਨਾ ਦਿਖਾ ਦਿੱਤਾ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਆ ਪੱਤੀਆਂ ਲਾਤੀਆਂ ਇਹਨੂੰ ਆਪਾਂ, ਤੇ ਡੇਢ ਸੂਤ ਮੋਟੀ ਤੇ ਪੌਣੀ ਇੰਚੀ ਪੱਤੀ ਲਾਤੀ।
ਸਿੱਧਾ ਫੋਨ ਇਹਨੂੰ ਬੰਦ।
ਬਾਈ ਜੀ, ਜ਼ਿੰਦਗੀ 'ਚ ਕਾਮਯਾਬ ਹੋਣਾ ਹੋਵੇ ਨਾ ਤੇ ਦਿਨ ਰਾਤ ਇੱਕ ਕਰਨਾ ਪੈਂਦਾ ਆ। ਹੁਣ ਆਪਾਂ ਨੂੰ ਪਤਾ ਨਾ ਵੀ ਕੱਲ ਨੂੰ ਸੋਮਵਾਰ ਆ, ਕੰਮ ਤੇ ਜਾਣਾ, ਤੇ ਆਪਾਂ ਐਤਵਾਰ ਬਾਹਰ ਦਿਖਾ ਦੇ। ਸਾਢੇ ਗਿਆਰਾਂ ਵੱਜ ਗਏ ਰਾਤ ਦੇ। ਆਪਾਂ ਨੂੰ ਪਤਾ ਸੀ ਵੀ ਆਹ ਕੰਮ ਆਪਣਾ ਜ਼ਰੂਰੀ ਆ ਤੇ ਆਪਾਂ ਮੁਕਾਣਾ, ਫੇਰ ਹੀ ਆਪਾਂ ਸਵੇਰੇ ਕੰਮ ਤੇ ਜਾ ਸਕਾਂਗੇ। ਤੇ ਸਾਢੇ ਗਿਆਰਾਂ ਵਜੇ ਹੁਣ ਇਹਨੂੰ ਆਪਾਂ ਐਨ ਰੈਡੀ ਕਰਕੇ ਮਰਗਾੜ ਨੂੰ ਹੁਣ ਜਾਣਾ ਹੀ ਘਰ ਨੂੰ। ਇਹੀ ਫਰਕ ਆ, ਜੇ ਵੀਰੋ ਕਾਮਯਾਬ ਹੋਣਾ ਨਾ ਤੇ ਦਿਨ ਰਾਤ ਕੰਮ ਕਰੋ। ਇਹ ਨਾ ਸੋਚੋ ਵੀ ਯਾਰ ਰਾਤ ਹੋ ਗਈ ਤਾਂ ਬਸ ਹੁਣ ਨਹੀਂ ਆਪਾਂ ਕੰਮ ਕਰਨਾ। ਸਮਝੇ ਕਿ ਨਹੀਂ ਸਮਝੇ? ਕਰਦੇ ਬੰਦ। ਲਓ ਜੀ, ਮਰਗਾੜ ਲੱਗ ਗਿਆ ਜੀ, ਹੁਣ ਨਹੀਂ ਮਾਰੂ ਛਿੱਟੇ ਪਤੰਦਰ। ਬੁਲਟੀ ਮੋਟਰਸਾਈਕਲ ਆ ਬੁਲਟੀ।